ਨੈਸ਼ਨਲ ਸਿਕਿਉਰਿਟੀ ਐਕਟ ਹੈਗਾ, ਇਹਦੇ 'ਚ ਉਹਦੇ ਕੋਈ ਪਰਚਾ ਨਹੀਂ ਚੱਲਦਾ ਹੈਗਾ, ਸਿਰਫ ਉਹਨੂੰ ਡਿਟੇਨ ਕੀਤਾ ਗਿਆ। ਇਸ ਕੇਸ 'ਚ ਉਹਨੂੰ ਕਦੇ ਵੀ ਕੋਈ ਸਜ਼ਾ ਨਹੀਂ ਹੋਣੀ, ਨਾ ਹੀ ਉਹਦੇ ਖਿਲਾਫ ਕੇਸ ਕਿਸੇ ਅਦਾਲਤ ਦੇ ਵਿੱਚ ਵਿਚਾਰਾਧੀਨ ਹੈਗਾ, ਸਿਰਫ ਉਹਨੂੰ ਇੱਕ ਡਿਟੇਨ ਕਰਕੇ ਰੱਖਿਆ ਗਿਆ ਹੈਗਾ। ਰਿਹਾਈ ਲਈ ਤਾਂ ਕੋਈ ਸਪੈਸ਼ਲ ਮਤਲਬ ਕੋਈ ਇਨਸੈਂਟਿਵ ਜਾਂ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਰਾਹਤ ਮਿਲਣ ਵਾਲੀ ਨਹੀਂ ਹੈਗੀ, ਬਟ ਸੇਮ ਟਾਈਮ ਉਹ ਇਲੈਕਸ਼ਨ ਲੜ ਸਕਦੇ ਹੈਗੇ ਆ। ਹਾਂ, ਇਹ ਕਿਸੇ ਸਟੇਟ ਦੇ ਵਿੱਚੋਂ ਵੱਡੀ ਮੈਜੋਰਟੀ ਜਿੱਤ ਕੇ ਆ ਜਾਂਦੇ ਹੈਗੇ ਆ, ਜੋ ਆ ਕੇ ਕਾਨੂੰਨ ਹੀ ਬਦਲ ਦਿੰਦੇ, ਫਿਰ ਵੱਖਰੀ ਗੱਲ ਹੈਗੀ। ਉਹ ਉਸ ਤਰ੍ਹਾਂ ਦਾ ਪ੍ਰੋਵੀਜ਼ਨ ਨਹੀਂ ਬਣਿਆ ਕਿ ਜੇਲ੍ਹ ਦੇ ਵਿੱਚ ਕੋਈ ਬੂਥ ਲੱਗੇ ਜਾਂ ਜਿਹੜੀ ਪੋਸਟ ਬੈਲਟ ਵੋਟ ਹੈਗੀ ਆ ਉਹ ਕੈਦੀਆਂ ਜਾਂ ਹਵਾਲਾਤੀਆਂ ਨੂੰ ਹਜੇ ਤੱਕ ਜਿਹੜਾ ਰਾਈਟ ਨਹੀਂ ਦਿੱਤਾ ਗਿਆ, ਤੇ ਨਾ ਹੀ ਇਹਦਾ ਕੋਈ ਰੀਜ਼ਨ ਦੱਸਿਆ ਗਿਆ ਹੈਗਾ ਕਿ ਕੋਈ ਕੈਦੀ ਜਾਂ ਹਵਾਲਾਤੀ ਵੋਟ ਕਿਉਂ ਨਹੀਂ ਪਾ ਸਕਦੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਖਡੂਰ ਸਾਹਿਬ ਹਲਕਾ ਪੰਥਕ ਹਲਕਾ ਹੋਣ ਕਰਕੇ ਇੱਥੋਂ ਚਰਚਾ ਹੁੰਦੀ ਰਹਿੰਦੀ ਆ, ਹਰ ਵਾਰ ਕੋਈ ਅਜਿਹਾ ਸਿੱਖ ਆਗੂ, ਸਿੱਖ ਚਿਹਰਾ ਸਾਹਮਣੇ ਆਉਂਦਾ ਤੇ ਇਸ ਵਾਰੀ ਜੇਲ੍ਹ ਵਿੱਚ ਬੰਦ ਭਾਈ ਅਮ੍ਰਿਤਪਾਲ ਸਿੰਘ ਦਾ ਨਾਮ ਸਾਹਮਣੇ ਆ ਰਿਹਾ ਹੈ ਕਿ ਉਹ ਜੇਲ੍ਹ ਵਿੱਚ ਹੁੰਦੇ ਹੋਏ ਇੱਥੋਂ ਚੋਣ ਲੜਨਗੇ। ਪਰ ਕਾਨੂੰਨ ਕੀ ਕਹਿੰਦਾ ਹੈ ਕਿ ਕੀ ਉਹ ਚੋਣ ਲੜ ਸਕਣਗੇ ਜੇਲ੍ਹ ਵਿੱਚ ਰਹਿ ਕੇ? ਤੇ ਨਾਲ ਦੀ ਨਾਲ ਇੱਕ ਗੱਲ ਹੋਰ ਜਿਹੜੀ ਸਾਹਮਣੇ ਆ ਰਹੀ ਆ ਕਿ ਉਹ ਵੋ/ਟ ਨਹੀਂ ਪਾ ਸਕਦੇ। ਇਹ ਸਾਰਾ ਕੁਝ ਕਿਉਂ ਆ ਤੇ ਇਹ ਕਦੋਂ ਤੋਂ ਸ਼ੁਰੂ ਹੋਇਆ ਕਿ ਜੇਲ੍ਹ ਦੇ ਵਿੱਚ ਬੈਠ ਕੇ ਚੋਣ ਲੜੀ ਜਾ ਸਕਦੀ ਆ? ਆਓ ਇਹ ਸਾਰੇ ਕਾਸੇ ਤੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ ਤੇ ਪੁੱਛਦੇ ਹਾਂ ਕਿ ਇਸ ਮਾਮਲੇ ਵਿੱਚ ਕਾਨੂੰਨ ਕੀ ਕਹਿ ਰਿਹਾ ਹੈ, ਖਾਸ ਕਰਕੇ ਭਾਈ ਅਮ੍ਰਿਤਪਾਲ ਸਿੰਘ ਦੇ ਮਾਮਲੇ ਵਿੱਚ।
ਸਰ, ਇਹ ਜਿਹੜਾ ਪਬਲਿਕ ਰਿਪਰੈਜ਼ੈਂਟੇਟਿਵ ਐਕਟ ਉੱਨੀ ਸੌ ਇਕਵੰਜਾ ਹੈਗਾ, ਉਹਦੇ ਤਹਿਤ ਇਲੈਕਸ਼ਨ ਲੜੇ ਜਾਂਦੇ ਆ। ਉਹਦੇ ਤਹਿਤ ਇਹ ਹੈ ਕਿ ਜਿੰਨਾ ਚਿਰ ਬੰਦੇ ਨੂੰ ਦੋ ਸਾਲ ਤੋਂ ਵੱਧ ਸਜ਼ਾ ਨਹੀਂ ਹੁੰਦੀ, ਓਨਾ ਚਿਰ ਤੱਕ ਉਹਨੂੰ ਇਲੈਕਸ਼ਨ ਲੜਨ ਤੋਂ ਰੋਕਿਆ ਨਹੀਂ ਜਾ ਸਕਦਾ। ਸਪੋਜ਼ ਕਰੋ ਕਿ ਕਿਸੇ ਬੰਦੇ ਨੂੰ ਵੀਹ ਮਹੀਨੇ ਸਜ਼ਾ ਹੈਗੀ ਜਾਂ ਬਾਈ ਮਹੀਨੇ ਸਜ਼ਾ ਹੈਗੀ ਹੈ, ਇਸ ਦੇ ਫੈਕਟ ਦੇ ਬਾਵਜੂਦ ਉਹ ਇਲੈਕਸ਼ਨ ਲੜ ਸਕਦਾ ਹੈਗਾ। ਪਰ ਤੁਸੀਂ ਰੀਸੈਂਟਲੀ ਵੇਖਿਆ ਹੋਣਾ ਕਿ ਰਾਹੁਲ ਗਾਂਧੀ ਨੂੰ ਦੋ ਸਾਲ ਡੈਫਾਮੇਸ਼ਨ ਦੇ ਕੇਸ ਸਜ਼ਾ ਹੋਈ ਸੀ ਤੇ ਉਹਨੂੰ ਲੋਕ ਸਭਾ ਨੇ ਜਿਹੜਾ ਹੈਗਾ ਉਹਨੂੰ ਡਿਸਕੁਆਲੀਫਾਈ ਕਰਤਾ ਸੀ। ਹਾਲਾਂਕਿ ਉਸ ਫੈਸਲੇ ਤੇ ਸੁਪਰੀਮ ਕੋਰਟ ਨੇ ਰੋਕ ਲਾਤੀ ਹੈ। ਦੋ ਹਜ਼ਾਰ ਬਾਰਾਂ 'ਚ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਜਿਹੜੇ ਬੰਦੇ ਜੇਲ੍ਹ ਦੇ ਵਿੱਚ ਹੈਗੇ ਆ ਉਹ ਇਲੈਕਸ਼ਨ ਨਹੀਂ ਲੜ ਸਕਦੇ, ਪਰ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜਾ ਪਾਰਲੀਮੈਂਟ ਨੇ ਇੱਕ ਪਬਲਿਕ ਰਿਪਰੈਜ਼ੈਂਟੇਟਿਵ ਐਕਟ ਦੇ ਵਿੱਚ ਸੋਧ ਕਰਤੀ ਸੀ ਵੀ ਨਹੀਂ, ਵੀ ਉਹ ਇਲੈਕਸ਼ਨ ਲੜ ਸਕਦੇ ਆ, ਜੇ ਉਹਨਾਂ ਨੂੰ ਸਜ਼ਾ ਵੀ ਹੋ ਜਾਂਦੀ ਹੈ ਤਾਂ ਮੈਕਸਿਮਮ ਛੇ ਸਾਲ ਤੱਕ ਡਿਸਕੁਆਲੀਫਾਈ ਰਹਿਣਗੇ। ਜਿਹੜੇ ਬੰਦੇ ਜੇਲ੍ਹ ਦੇ ਵਿੱਚ ਹੈਗੇ ਆ, ਜਿਹੜੇ ਬੰਦੇ ਅੰਡਰ ਟਰਾਇਲ ਹੈਗੇ ਆ, ਜਿਨ੍ਹਾਂ ਕੋਲ ਕ੍ਰਿਮੀਨਲ ਕੇਸ ਚੱਲ ਰਿਹਾ ਹੈਗਾ, ਜੇ ਉਹਨਾਂ ਨੂੰ ਸਜ਼ਾ ਨਹੀਂ ਹੋਈ ਤਾਂ ਉਹ ਪਬਲਿਕ ਰਿਪਰੈਜ਼ੈਂਟੇਟਿਵ ਐਕਟ ਉੱਨੀ ਸੌ ਇਕਵੰਜਾ ਤਹਿਤ ਇਲੈਕਸ਼ਨ ਲੜ ਸਕਦੇ ਹੈਗੇ ਆ, ਉਹਨਾਂ ਨੂੰ ਕੋਈ ਮਤਲਬ ਰੋਕ ਨਹੀਂ ਹੈਗੀ। ਇਸ ਤੋਂ ਪਹਿਲਾਂ ਜਿਹੜੇ ਹੈਗੇ ਆ ਜਿਹੜੇ ਹੈਗੇ ਆ ਮੁਖਤਾਰ ਅੰਸਾਰੀ ਆ ਜਾਂ ਜਾਰਜ ਫਰਨੈਂਡਸ ਹੈਗੇ ਆ, ਪ੍ਰਕਾਸ਼ ਸਿੰਘ ਬਾਦਲ ਹੈਗੇ ਆ, ਸਿਮਰਨਜੀਤ ਸਿੰਘ ਮਾਨ ਹੈਗੇ ਆ, ਤਿੰਦਰਪਾਲ ਸਿੰਘ ਆ, ਇਹ ਇੱਕ ਵੱਡਾ ਹਿਸਟਰੀ ਹੈਗੀ ਆ ਜਿਹੜੇ ਦੇਸ਼ ਭਰ ਦੇ ਵਿੱਚ ਜਿਹੜੇ ਆ ਉਹ ਇਲੈਕਸ਼ਨ ਲੜੇ ਆ। ਔਰ ਜਿਨ੍ਹਾਂ ਨੇ ਜੇਲ੍ਹ 'ਚ ਰਹਿ ਕੇ ਇਲੈਕਸ਼ਨ ਲੜਿਆ, ਉਹਨਾਂ ਦੀ ਜਿਹੜੀ ਮਤਲਬ ਰੇਸ਼ੋ ਹੈਗੀ ਕਿ ਉਹ ਬਹੁਤ ਵੱਡੇ ਮਾਰਜਨ ਨਾਲ ਜਿਹੜੀ ਇਲੈਕਸ਼ਨ ਆ ਉਹ ਜਿੱਤੇ ਵੀ ਹੈਗੇ ਆ। ਸਭ ਤੋਂ ਪਹਿਲਾਂ ਪੂਰਵਾਂਚਲ ਦੇ ਵਿੱਚ ਇੱਕ ਤਿਵਾੜੀ ਨਾਂ ਦਾ ਗੈਂਗਸਟਰ ਸੀ, ਉਹ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਸੀ ਤੇ ਉਹ ਇਲੈਕਸ਼ਨ ਲੜਿਆ ਸੀ, ਤਾਂ ਉਹਨੇ ਜੇਲ੍ਹ ਦੇ ਵਿੱਚੋਂ ਜਿਹੜਾ ਇਲੈਕਸ਼ਨ ਲੜ ਕੇ ਜਿਹੜਾ ਇਲੈਕਸ਼ਨ ਜਿੱਤਿਆ ਵੀ ਹੈਗਾ ਸੀ। ਉਸ ਤੋਂ ਬਾਅਦ ਜਿਹੜੀ ਹਿਸਟਰੀ ਰਹੀ ਹੈ, ਹਾਲਾਂਕਿ ਜਿਹੜੇ ਸਰਕਾਰ ਦੇ ਖਿਲਾਫ ਜਾਂ ਐਮਰਜੈਂਸੀ ਦੇ ਖਿਲਾਫ ਬੋਲਦੇ ਰਹੇ, ਜਾਰਜ ਫਰਨੈਂਡਸ ਵਰਗੇ ਹੈਗੇ ਆ, ਜਾਂ ਹੁਣ ਉਹ ਅੰਸਾਰੀ ਉੱਥੋਂ ਦਾ ਹੈਗਾ, ਯੂਪੀ ਦਾ ਐਮ ਪੀ ਹੈਗਾ, ਉਹ ਵੀ ਜੇਲ੍ਹ 'ਚ ਰਹਿ ਕੇ ਇਲੈਕਸ਼ਨ ਲੜਿਆ ਹੈਗਾ। ਮੋਸਟਲੀ ਬੰਦੇ ਉਹ ਜੇਲ੍ਹ 'ਚ ਇਲੈਕਸ਼ਨ ਲੜੇ ਆ ਜਿਹੜੇ ਸਟੇਟ ਦੇ ਖਿਲਾਫ ਜਿਹੜੇ ਹੈਗੇ ਆ, ਉਹ ਐਮਰਜੈਂਸੀ ਜਾਂ ਹੋਰ ਕਾਰਨਾਂ ਕਰਕੇ ਜਿਹੜੀ ਉਹ ਇਲੈਕਸ਼ਨ ਜਿਵੇਂ ਲੜਾਈ ਲੜਦੇ ਰਹੇ ਆ ਤੇ ਉਹਨਾਂ ਦੇ ਪਰਚੇ ਦਰਜ ਹੋਏ ਤੇ ਉਹ ਜੇਲ੍ਹ 'ਚ ਗਏ। ਵੈਸੇ ਵੀ ਜਿਹੜਾ ਸੰਵਿਧਾਨ ਹੈਗਾ, ਉਹਦੇ ਵਿੱਚ ਇਹ ਲਿਖਿਆ ਹੈਗਾ ਕਿ ਪਰਚਾ ਦਰਜ ਹੋਣ ਨਾਲ ਕੋਈ ਬੰਦਾ ਜਿਹੜਾ ਹੈਗਾ ਉਹ ਦੋਸ਼ੀ ਸਾਬਤ ਨਹੀਂ ਹੋ ਜਾਂਦਾ। ਸਜ਼ਾ ਹੋਣ ਤੋਂ ਪਹਿਲਾਂ ਤੱਕ ਉਹਨੂੰ ਪ੍ਰਜ਼ੰਪਸ਼ਨ ਆਫ ਇਨੋਸੈਂਸ ਮੰਨਿਆ ਜਾਂਦਾ ਕਿ ਇਹ ਬੰਦੇ ਦੇ ਭਾਵੇਂ ਪਰਚਾ ਦਰਜ ਹੋ ਗਿਆ, ਪਰ ਹਜੇ ਤੱਕ ਇਹਨੂੰ ਮੁਲ- ਮਤਲਬ ਦੋਸ਼ੀ ਨਹੀਂ ਮੰਨਿਆ ਜਾ ਸਕਦਾ। ਜਿਵੇਂ ਦੋ ਸ਼ਬਦ ਵਰਤੇ ਜਾਂਦੇ ਆ ਕਿ ਸਜ਼ਾ ਹੋਣ ਤੋਂ ਪਹਿਲਾਂ ਬੰਦੇ ਨੂੰ ਮੁਲਜ਼ਮ ਕਿਹਾ ਜਾਂਦਾ ਤੇ ਜਦੋਂ ਸਜ਼ਾ ਹੋ ਜਾਂਦੀ ਫਿਰ ਉਹਨੂੰ ਦੋਸ਼ੀ ਕਿਹਾ ਜਾਂਦਾ ਹੈ। ਜਿੰਨਾ ਚਿਰ ਉਹ ਮੁਲਜ਼ਮ ਹੈਗਾ, ਮੁਲਜ਼ਮ ਜਿਹੜਾ ਹੈਗਾ ਉਹ ਇਲੈਕਸ਼ਨ ਲੜਨ ਦਾ ਹੱਕਦਾਰ ਹੈਗਾ ਔਰ ਅਮ੍ਰਿਤਪਾਲ ਸਿੰਘ ਜਿਹੜਾ ਉਹ ਇਲੈਕਸ਼ਨ ਲੜ ਸਕਦਾ ਹੈਗਾ। ਵੈਸੇ ਵੀ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਹੈਗਾ, ਇਹਦੇ 'ਚ ਉਹਦੇ ਕੋਈ ਪਰਚਾ ਨਹੀਂ ਚੱਲਦਾ ਹੈਗਾ, ਸਿਰਫ ਉਹਨੂੰ ਡਿਟੇਨ ਕੀਤਾ ਗਿਆ। ਇਸ ਕੇਸ 'ਚ ਉਹਨੂੰ ਕਦੇ ਵੀ ਕੋਈ ਸਜ਼ਾ ਨਹੀਂ ਹੋਣੀ, ਨਾ ਹੀ ਉਹਦੇ ਖਿਲਾਫ ਕੇਸ ਕਿਸੇ ਅਦਾਲਤ ਦੇ ਵਿੱਚ ਵਿਚਾਰਾਧੀਨ ਹੈਗਾ। ਸਿਰਫ ਉਹਨੂੰ ਇੱਕ ਡਿਟੇਨ ਕਰਕੇ ਰੱਖਿਆ ਗਿਆ ਹੈਗਾ ਕਿ ਜਿਹੜੀ ਐਕਟੀਵਿਟੀ ਹੈਗੀਆਂ ਹੈਗੀਆਂ ਉਹ ਨੈਸ਼ਨਲ ਸਿਕਿਉਰਿਟੀ ਦੇ ਜਿਹੜੇ ਹੈਗੀਆਂ ਉਹ ਐਂਟੀ ਹੈਗੀਆਂ।
ਪਰ ਵੋ/ਟ ਪਾਉਣ ਦਾ ਅਧਿਕਾਰ ਕਹਿੰਦੇ ਹੈ ਨਹੀਂ।
ਉਹਦੇ ਸਰ ਇਸ ਤਰ੍ਹਾਂ ਹੈਗਾ ਕਿ ਜੇਲ੍ਹ ਦੇ ਵਿੱਚ ਬੂਥ ਨਹੀਂ ਲਾਉਣ ਦਾ ਕੋਈ ਪ੍ਰੋਵੀਜ਼ਨ ਬਣਿਆ ਹੈਗਾ ਤੇ ਇਸ ਕਰਕੇ ਇਹ ਫੈਸਲਾ ਕੀਤਾ ਗਿਆ ਹੈਗਾ ਕਿ ਜਿਹੜੇ ਬੰਦੇ ਜੇਲ੍ਹ 'ਚ ਹੈਗੇ ਆ ਉਹ ਵੋ/ਟ ਨਹੀਂ ਪਾ ਸਕਣਗੇ, ਪਰ ਇਸ ਦੇ ਨਾਲ ਹੀ ਜੇ ਉਹ ਇਲੈਕਸ਼ਨ ਲੜਨਾ ਚਾਹਣ ਤਾਂ ਉਹ ਇਲੈਕਸ਼ਨ ਜਿਹੜਾ ਹੈਗਾ ਲੜ ਸਕਦੇ ਹੈਗੇ ਆ। ਵੋ/ਟ ਪਾਉਣ ਦਾ ਹਜੇ ਤੱਕ ਜਿਹੜਾ ਹੈਗਾ ਉਹ ਉਸ ਤਰ੍ਹਾਂ ਦਾ ਪ੍ਰੋਵੀਜ਼ਨ ਨਹੀਂ ਬਣਿਆ ਕਿ ਜੇਲ੍ਹ ਦੇ ਵਿੱਚ ਕੋਈ ਬੂਥ ਲੱਗੇ ਜਾਂ ਜਿਹੜੀ ਪੋਸਟ ਬੈਲਟ ਵੋ/ਟ ਹੈਗੀ ਆ ਉਹ ਕੈਦੀਆਂ ਜਾਂ ਹਵਾਲਾਤੀਆਂ ਨੂੰ ਹਜੇ ਤੱਕ ਜਿਹੜਾ ਰਾਈਟ ਨਹੀਂ ਦਿੱਤਾ ਗਿਆ ਤੇ ਨਾ ਹੀ ਇਹਦਾ ਕੋਈ ਰੀਜ਼ਨ ਦੱਸਿਆ ਗਿਆ ਹੈਗਾ ਕਿ ਕੋਈ ਕੈਦੀ ਜਾਂ ਹਵਾਲਾਤੀ ਵੋ/ਟ ਕਿਉਂ ਨਹੀਂ ਪਾ ਸਕਦੇ।
ਜੇ ਜਿੱਤਦੇ ਆ ਭਾਈ ਅਮ੍ਰਿਤਪਾਲ ਸਿੰਘ ਤਾਂ ਰਿਹਾਈ ਤੇ ਕੀ ਅਸਰ ਪਊਗਾ ਇਹਦਾ?
ਉਹਦਾ ਸਰ ਰਿਹਾਈ ਤੇ ਕੋਈ ਅਸਰ ਨਹੀਂ ਪੈਂਦਾ ਹੈਗਾ, ਸਿਰਫ ਉਹਨੂੰ ਸਹੁੰ ਚੁੱਕਣ ਲਈ ਪਾਰਲੀਮੈਂਟ ਜਾਣ ਦੀ ਜਿਹੜੀ ਹੈਗੀ ਹੈ ਪਰੋਲ ਆ ਜਾਂ ਇੰਟਰਮ ਬੇਲ ਮਿਲ ਸਕਦੀ ਹੈਗੀ ਆ। ਇਸ ਵੇਲੇ ਹਿੰਦੁਸਤਾਨ ਦੇ ਵਿੱਚ ਪੰਜ ਹਜ਼ਾਰ ਐਮ ਐਲ ਏ ਤੇ ਐਮ ਪੀਜ਼ ਆ ਜਿਨ੍ਹਾਂ ਦੇ ਮੌਜੂਦਾ ਭਾਵੇਂ ਸਾਬਕਾ, ਉਹਨਾਂ ਦੇ ਖਿਲਾਫ ਕ੍ਰਿਮੀਨਲ ਕੇਸ ਚੱਲ ਰਹੇ ਹੈਗੇ ਆ। ਕੁਛ ਬੰਦੇ ਜਿਹੜੇ ਹੈਗੇ ਉਹ ਜੇਲ੍ਹ 'ਚ ਵੀ ਹੈਗੇ ਆ। ਦਿੱਲੀ ਦੇ ਮੁੱਖ ਮੰਤਰੀ ਵੀ ਜੇਲ੍ਹ 'ਚ ਹੈਗੇ ਆ, ਝਾਰਖੰਡ ਦੇ ਜਿਹੜੇ ਮੁੱਖ ਮੰਤਰੀ ਆ ਉਹ ਵੀ ਜੇਲ੍ਹ ਦੇ ਵਿੱਚ ਹੈਗੇ ਆ। ਇਸ ਤਰ੍ਹਾਂ ਇਹ ਹੈਗਾ ਕਿ ਵੀ ਉਹਨਾਂ ਦੀ ਰਿਹਾਈ ਲਈ ਤਾਂ ਕੋਈ ਸਪੈਸ਼ਲ ਮਤਲਬ ਕੋਈ ਇਨਸੈਂਟਿਵ ਜਾਂ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਰਾਹਤ ਮਿਲਣ ਵਾਲੀ ਨਹੀਂ ਹੈਗੀ, ਬਟ ਸੇਮ ਟਾਈਮ ਉਹ ਇਲੈਕਸ਼ਨ ਲੜ ਸਕਦੇ ਹੈਗੇ ਆ। ਹਾਂ, ਇਹ ਕਿਸੇ ਸਟੇਟ ਦੇ ਵਿੱਚੋਂ ਵੱਡੀ ਮੈਜੋਰਟੀ ਜਿੱਤ ਕੇ ਆ ਜਾਂਦੇ ਹੈਗੇ ਆ, ਜੋ ਆ ਕੇ ਕਾਨੂੰਨ ਹੀ ਬਦਲ ਦਿੰਦੇ, ਫਿਰ ਵੱਖਰੀ ਗੱਲ ਹੈ।